Hello guys, welcome to my new vlog. ਅੱਜ ਮੈਂ ਆਇਆ ਵਾਂ ਬਾਹਰ ਪੈਲੀਆਂ 'ਚ ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਵਾ ਅਸੀਂ ਕੀ ਕੀ ਬੀਜਿਆ ਵਾ। ਆਹ ਵੇਖੋ, ਇੱਧਰ ਅਸੀਂ ਬੀਜੀ ਆ ਕਣਕ ਤੇ ਉਹ ਗਾੜੀ ਵੀ ਅਸੀਂ ਕਣਕ ਬੀਜੀ ਆ। ਸਾਡੇ ਪੈਲੀਆਂ ਦੇ ਨਾਲ ਹੀ ਨਹਿਰ ਆ ਤੇ ਅਸੀਂ ਨਹਿਰੀ ਪਾਣੀ ਵੀ ਲਾ ਲੈਂਦੇ, ਉਹ ਬਹੁਤ ਵਧੀਆ ਹੁੰਦਾ ਪੈਲੀਆਂ ਲਈ ਤੇ ਫਸਲ ਲਈ। ਇੱਥੇ ਸ਼ਟਾਲਾ ਬੀਜਿਆ ਵਾ, ਨਾਲ ਸਾਗ ਵੀ ਆ। ਇੱਧਰਲੇ ਪਾਸੇ ਅਸੀਂ ਬੀਜਿਆ ਮਟਰ। ਵਾਹਵਾ ਚਿਰ ਹੋ ਗਿਆ ਬੀਜਿਆਂ ਨੂੰ, ਇਹਨਾਂ ਨੂੰ ਫੁੱਲ ਨਿਕਲ ਆਇਆ ਤੇ ਜਦੋਂ ਮਟਰ ਮੋਟੇ ਹੋਣਗੇ ਤੇ ਉਦੋਂ ਅਸੀਂ ਇਹਨਾਂ ਦੀ ਤੁੜਾਈ ਕਰਾਂਗੇ। ਇੱਥੇ ਅਸੀਂ ਬੀਜੀਆਂ ਵਾਂ ਸਬਜ਼ੀਆਂ। ਆਹ ਲਸਣ ਆ, ਗਾੜੀ ਹਲਦੀ ਆ, ਉਹ ਤੋਂ ਗਾੜੀ ਪਾਲਕ ਮੇਥਰੀ ਆ, ਉਹ ਨਿੰਬੂਆਂ ਦਾ ਬੂਟਾ ਛੋਟਾ ਜਿਹਾ ਸਾਹਮਣੇ, ਆਹ ਔਲਿਆਂ ਦਾ ਬੂਟਾ ਵਾ, ਅੰਬ ਦਾ ਬੂਟਾ ਵੀ ਹੈਗਾ, ਅਮਰੂਦਾਂ ਦੇ ਵੀ ਹੈਗੇ, ਨਾਖਾਂ ਦਾ ਵੀ ਹੈਗਾ ਵਾ। ਬਹੁਤ ਸਾਰੇ ਬੂਟੇ ਲਾਏ ਅਸੀਂ ਇੱਥੇ ਮੋਟਰ ਤੇ ਸਾਡੀ ਤੇ। ਤੇ ਉਹ ਗਾੜੀ ਬੈਂਗਣ ਵੀ ਬੀਜੇ ਆ। ਇੱਧਰ ਅਸੀਂ ਘਰ ਦੇ ਬੈਕ ਸਾਈਡ ਤੇ ਬਣਾਇਆ ਵਾ ਗੋਬਰ ਗੈਸ। ਜਿਨ੍ਹਾਂ ਨੂੰ ਕਈਆਂ ਨੂੰ ਨਹੀਂ ਪਤਾ, ਜਿਹੜੇ ਸ਼ਹਿਰ 'ਚ ਰਹਿੰਦੇ ਆ, ਇੱਥੇ ਮੱਝਾਂ ਦਾ ਗੋਹਾ ਪਾਈਦਾ ਵਾ ਤੇ ਵਿੱਚ ਪਾਣੀ ਪਾ ਕੇ ਘੋਲ ਦਈਦਾ, ਉਹ 'ਚੋਂ ਗੈਸ ਬਣਦੀ ਆ ਤੇ ਉਹ ਗੈਸ ਫਿਰ ਘਰੇ ਜਾਂਦੀ ਚੁੱਲ੍ਹਿਆਂ 'ਚ, ਉਹਨਾਂ ਅੱਗ ਬਲਦੀ ਆ, ਉੱਥੇ ਸਬਜ਼ੀ ਸੁਬਜ਼ੀ ਬਣਾਈ ਦੀ, ਰੋਟੀ ਪਕਾਈ ਦੀ ਆ। ਆਹ ਇੱਕ ਬੂਟਾ ਵਾ। ਇਹ ਬੂਟਾ ਮੈਨੂੰ ਪਤਾ ਨਹੀਂ ਕਿਸ ਚੀਜ਼ ਦਾ ਵਾ, ਪਰ ਇਹ ਬੂਟੇ ਦੇ ਜਿਹੜਾ ਫਲ ਹੁੰਦਾ ਉਹ ਬਹੁਤ ਮਿੱਠਾ ਹੁੰਦਾ ਵਾ। ਆਹ ਵਾ ਸਾਡਾ ਚਬੱਚਾ। ਇੱਥੋਂ ਅੰਡਰਗਰਾਉਂਡ ਅਸੀਂ ਪੈਪ ਪਾਇਆ ਵਾ ਤੇ ਉਹ ਗਾੜੀ ਜਾ ਕੇ ਨਿਕਲਦਾ। ਉੱਥੇ ਵੀ ਅਸੀਂ ਛੋਟੀ ਜਿਹੀ ਚਬੱਚੀ ਬਣਾਈ ਆ। ਉਹ ਵੇਖੋ, ਤੁਸੀਂ ਵੇਖ ਸਕਦੇ ਹੋ, ਚਿੱਟਾ ਚਿੱਟਾ ਰੰਗ ਕੀਤਾ ਸੀ। ਅਸੀਂ ਗੰਨੇ ਵੀ ਬੀਜੇ ਸੀ ਇੱਥੇ ਤੇ ਗੰਨੇ ਬਹੁਤ ਵੱਡੇ ਵੱਡੇ ਹੋ ਗਏ ਆ। ਅਸੀਂ ਇਹ ਖਾਂਦੇ ਹੁੰਦੇ, ਬਹੁਤ ਮਿੱਠੇ ਹੁੰਦੇ ਆ ਤੇ ਸਿਹਤ ਲਈ ਬਹੁਤ ਚੰਗੇ ਹੁੰਦੇ ਆ। ਆਹ ਵਾ ਨਿੰਮ ਦਾ ਬੂਟਾ, ਇਹ ਬਹੁਤ ਪੁਰਾਣਾ ਵਾ ਤੇ ਹੁਣ ਥੋੜਾ ਜਿਹਾ ਸੁੱਕ ਗਿਆ ਵਾ। ਇਹਦੇ ਅਸੀਂ ਇਹਦੇ ਉੱਤੇ ਅਸੀਂ ਕੱਦੂਆਂ ਦੀ ਵੱਲ ਚੜਾਈ ਸੀ ਤੇ ਬਹੁਤ ਕੱਦੂ ਲੱਗਦੇ ਆ। ਉਹ ਵੇਖੋ ਅੱਗੇ ਵੱਡੇ ਵੱਡੇ, ਉਹਨਾਂ ਦਾ ਅਸੀਂ ਬੀਜ ਬਣਾ ਲੈਂਦੇ ਆ ਤੇ ਬਾਅਦ ਚ ਫੇਰ ਬੀਜ ਲਈਦੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਕਰ ਲਓ। ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਲਓ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਵੀ ਕਰਿਆ ਕਰੋ। Thank you for watching my video. Bye.